देखना ना मुड़ के, जा चली जा उड़ के, जा तुझे भूल से भी ना लगे नजर। नींद तेरी दे जा, दीद मेरे लिए जा, जा के तेरी रात को मिल गई सहर। तू जो मिला हो गया मैं काबिल, तू जो मिला तो हो गया सब हासिल। मुश्किल सही आसा हुई मंजिल, क्योंकि तू धड़कन मैं दिल।
ਤੁਸੀਂ ਸਲਮਾਨ ਖਾਨ ਦੀ ਫਿਲਮ Bajrangi Bhaijaan ਜ਼ਰੂਰ ਵੇਖੀ ਹੋਣੀ ਹੈ। ਫਿਲਮ ਦੇ ਵਿੱਚ ਸਲਮਾਨ ਖਾਨ ਮਾਂ ਤੋਂ ਵਿਛੜੀ ਇੱਕ ਪਾਕਿਸਤਾਨੀ ਬੱਚੀ ਨੂੰ ਉਸ ਦੇ ਪਰਿਵਾਰ ਨਾਲ ਮਿਲਵਾਉਂਦਾ ਏ। ਕੁਝ ਇਸੇ ਤਰ੍ਹਾਂ ਦਾ ਇੱਕ ਮਾਮਲਾ ਧੂਰੀ ਦੇ ਪਿੰਡ ਟਿੱਬਾ ਤੋਂ ਵੀ ਸਾਹਮਣੇ ਆਇਆ ਏ, ਜਿੱਥੇ ਇੱਕ ਧੀ ਨੇ Bajrangi Bhaijaan ਦੀ ਭੂਮਿਕਾ ਨਿਭਾਈ ਤੇ 65 ਸਾਲਾਂ ਬਾਅਦ ਆਪਣੀ ਮਾਂ ਨੂੰ ਉਸ ਦੇ ਭਰਾ ਦੇ ਨਾਲ ਮਿਲਵਾਇਆ। ਮੁਲਾਕਾਤ ਹੋਈ ਤਾਂ ਭੈਣ ਭਰਾ ਭਾਵੁਕ ਹੋ ਗਏ। ਭੈਣ ਬਹੁਤਾ ਸਮਾਂ ਰੁਕ ਨਹੀਂ ਸਕਦੀ, ਇਸ ਲਈ ਰੱਖੜੀ ਬੰਨ੍ਹ ਕੇ 65 ਸਾਲਾਂ ਦੇ ਦੁੱਖ ਨੂੰ ਘੱਟ ਕਰਨ ਦੀ ਕੋਸ਼ਿਸ਼ ਕੀਤੀ। ਮੁਲਾਕਾਤ ਦਾ ਇਹ ਪੂਰਾ ਸਫ਼ਰ ਆਸਾਨ ਨਹੀਂ ਸੀ। ਭੈਣ ਭਰਾ ਨੂੰ ਮਿਲਵਾਉਣ ਦੀਆਂ ਕੋਸ਼ਿਸ਼ਾਂ ਬਹੁਤ ਮੁਸ਼ਕਲਾਂ ਅਤੇ ਲੰਬੇ ਇੰਤਜ਼ਾਰ ਤੋਂ ਬਾਅਦ ਸਫਲ ਹੋਈਆਂ।
ਵਿਛੜੇ ਸੀਗੇ ਅਸੀਂ ਭਾਈ, 8 ਕੁ ਸਾਲ ਦੀ ਸੀ, 8-9 ਸਾਲ ਦੀ ਮੈਂ ਜਦੋਂ ਵੰਡ ਹੋਈ ਹੈ। ਵੰਡ ਹੋਣ ਤੋਂ ਬਾਅਦ ਬਸ ਫੇਰ 8-9 ਸਾਲ ਦੇ ਅਸੀਂ ਵਿਛੜ ਗਏ। ਉਸ ਤੋਂ ਬਾਅਦ ਫਿਰ ਹੁਣ ਮੈਂ 65 ਸਾਲ ਬਾਅਦ ਹੁਣ ਮਿਲੀ ਹਾਂ। ਨਹੀਂ, ਸਾਲ ਕੁ ਦਾ ਦੇਖਿਆ ਸੀ, ਉਸ ਤੋਂ ਬਾਅਦ ਨਹੀਂ। ਵੱਡਾ ਭਾਈ ਮੇਰੇ ਤੋਂ 2-3 ਸਾਲ ਵੱਡਾ ਸੀ, ਉਹਦਾ ਮੈਨੂੰ ਸਾਰਾ ਪਤਾ ਸੀ। ਉਹ ਵੀ ਮਜਬੂਰ ਸੀ ਵਿਚਾਰਾ ਇੱਧਰੋਂ, ਉਹਨੂੰ ਵੀ ਕੋਈ ਮੇਰਾ ਸਿਰਨਾਮਾ ਨਹੀਂ ਲਿਆ ਕੇ ਦਿੰਦਾ ਸੀ। ਮੈਂ ਭੇਜਦੀ ਸੀ ਵੀ ਖਤ ਪੱਤਰ, ਉਹ ਵੀ ਕੋਈ ਨਹੀਂ ਲਿਆ ਕੇ ਦਿੰਦਾ ਸੀ। ਇੱਧਰੋਂ ਇਹ ਵੀ ਕਿਸੇ ਨੂੰ ਕਹਿੰਦਾ ਸੁਣਦਾ ਸੀ ਪਤਾ ਕਰਿਓ, ਉਹ ਵੀ ਕੋਈ ਨਹੀਂ ਜਾਂਦੇ ਸੀਗੇ।
ਅੱਜ 65 ਸਾਲ ਦਾ ਗੇੜ ਹੋ ਗਿਆ ਜੀ।
ਅੱਜ ਪਹਿਲੀ ਵਾਰ ਦੇਖਿਆ?
ਹਾਂ ਜੀ, ਪਹਿਲੀ ਵਾਰ ਦੇਖਿਆ। ਬੜਾ ਮਹਿਸੂਸ ਹੈ ਜੀ ਵੀ ਮਸਾਂ ਮਿਲਿਆ।
ਬਹੁਤ ਖੁਸ਼?
ਹਾਂ ਜੀ, ਮਿਲ ਕੇ ਖੁਸ਼ ਹੋਇਆ।
65 ਸਾਲਾਂ ਦਾ ਲੰਬਾ ਇੰਤਜ਼ਾਰ, ਇਹ ਕਹਿ ਦੇਣਾ ਜਿੰਨਾ ਸੌਖਾ ਏ, ਸਹਿਣਾ ਓਨਾ ਹੀ ਔਖਾ। ਇਸ ਦੁੱਖ ਨੂੰ ਇਹ ਦੋਵੇਂ ਭੈਣ ਭਰਾ ਹੀ ਸਮਝ ਸਕਦੇ ਨੇ। ਪਰ ਇੰਨੇ ਲੰਬੇ ਇੰਤਜ਼ਾਰ ਤੋਂ ਬਾਅਦ ਹੋਈ ਮੁਲਾਕਾਤ ਇਹਨਾਂ ਦੇ ਲਈ ਨਵੀਂ ਜ਼ਿੰਦਗੀ ਤੋਂ ਘੱਟ ਨਹੀਂ।
ਅੰਮੀ ਰੋਂਦੀ ਹੁੰਦੀ ਸੀ। ਜੇ ਕਹਿਣਾ ਤੁਹਾਡਾ ਭਾਈ, ਕਹਿੰਦੀ ਹੈਗੇ ਸੀ ਦੋ, ਉੱਥੇ ਵਿਛੜ ਗਏ ਆ। ਇਹਨੂੰ ਕੋਈ ਖੁਸ਼ੀ ਨਹੀਂ ਸੀ ਚੰਗੀ ਲੱਗਦੀ, ਕੋਈ ਗਮੀ ਨਹੀਂ ਚੰਗੀ ਲੱਗਦੀ ਸੀ, ਇੱਕੋ ਹੀ ਰੋਂਦੀ ਹੁੰਦੀ ਸੀ। ਫਿਰ ਮੈਂ ਕਹਿੰਦਾ ਅੰਮੀ, ਮੈਂ ਕਿਹਾ ਤੂੰ ਕਿੱਥੇ ਆ? ਬੜੀ ਟਿੱਬੇ ਆ ਕਹਿੰਦੀ। ਫਿਰ ਮੈਂ ਦੋ ਤਿੰਨ ਵਾਰੀ ਅਪਲਾਈ ਕੀਤੀ ਆ ਵੀਜ਼ੇ ਦੀ, ਐਸ ਘਰ ਦੀ ਇੱਕ ਵਾਰੀ ਕੀਤੀ, ਨਹੀਂ ਲੱਗਿਆ। ਫਿਰ ਉਧਰੋਂ ਅਸ਼ਰਫ ਦੇ ਘਰ ਦੇ ਕੀਤੀ, ਨਹੀਂ। ਹੁਣ ਆ ਕੇ ਲੱਗਿਆ ਇੰਨੇ ਸਾਲ ਬਾਅਦ। ਜਦੋਂ ਵੀ ਇਧਰੋਂ ਜਵਾਬ ਹੁੰਦਾ ਸੀ, ਅੰਮੀ ਮੇਰੀ ਸਮਝ ਲਾ ਬਿਮਾਰ ਹੋ ਕੇ ਘਰ ਜਾਂਦੀ ਸੀ। ਇਹ ਕਹੇ ਸੀ, ਪੁੱਤਰ ਮੇਰੇ ਨਸੀਬਾਂ 'ਚ ਹੈ ਨਹੀਂ ਮੇਲ। ਤੇ ਮੈਨੂੰ ਸੀ, ਮੈਂ ਕਿਹਾ ਅੰਮੀ ਕੋਸ਼ਿਸ਼ ਮੇਰੀ ਪੂਰੀ ਆ, ਬਾਕੀ ਜੋ ਅੱਲਾ ਨੂੰ ਮਨਜ਼ੂਰ ਆ। ਤਾਂ ਹੁਣ ਜਾ ਕੇ ਮੈਂ ਆਪਣੀ ਮਿਹਨਤ ਅੱਲਾ ਨੇ ਰੰਗ ਲਾਈ ਆ ਅਸ਼ਰਫ ਦੇ ਘਰ ਨਾਲ। ਇਹ ਉਹਦੇ ਘਰੋਂ, ਮਤਲਬ ਕਿ ਉਹਨੇ ਕੀਤੀ ਕੋਸ਼ਿਸ਼, ਉਹਦੀ ਕੋਸ਼ਿਸ਼ ਨਾਲ ਅਸੀਂ ਮਿਲੇ ਆ।